ਸੂਬੇ ਦੀ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਆਲਮ ਇਹ ਹੈ ਕਿ ਰੇਹੜੀਆਂ ਫੜੀਆਂ ਵਾਲੇ ਵੀ ਹੁਣ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਅਤੇ ਲੁੱਟ ਦਾ ਸ਼ਿਕਾਰ ਹੋ ਰਹੇ ਨੇ। ਧਾਰੀਵਾਲ ਦੇ ਨਵੀਂ ਆਬਾਦੀ ਇਲਾਕੇ ਦੇ ਵਿੱਚ ਮੂੰਗਫਲੀ ਵੇਚਣ ਵਾਲੇ ਪ੍ਰਵਾਸੀ ਫੜੀ ਵਾਲੇ ਨੂੰ ਵੀ ਲੁਟੇਰਿਆਂ ਨੇ ਨਹੀਂ ਬਖਸ਼ਿਆ ਅਤੇ ਪਿਸਤੌਲ ਦੀ ਨੋਕ ਤੇ ਇਸ ਪ੍ਰਵਾਸੀ ਪਰਿਵਾਰ ਕੋਲੋਂ ਸਾਰੇ ਦਿਨ ਦੀ ਕਮਾਈ ਲੁੱਟ ਕੇ ਲੈ ਗਏ ਨੇ ਅਤੇ ਲੁਟੇਰੇ ਸਕੂਟਰੀ ਤੇ ਆਏ ਸੀ ਅਤੇ ਨਸ਼ੇ ਦੇ ਵਿੱਚ ਝੂਮ ਰਹੇ ਸਨ। ਉਹਨਾਂ ਨੂੰ ਇੰਨੀ ਹਫੜਾ ਦਫੜੀ ਪਈ ਸੀ ਕਿ ਲੁੱਟ ਤੋਂ ਬਾਅਦ ਸਕੂਟਰੀ ਵੀ ਉੱਥੇ ਛੱਡ ਕੇ ਦੌੜ ਗਏ। ਉੱਥੇ ਹੀ ਮੂੰਗਫਲੀ ਵੇਚਣ ਵਾਲੇ ਲੜਕੇ ਆਕਾਸ਼ ਨੇ ਦੱਸਿਆ ਕਿ ਦੋ ਨੌਜਵਾਨ ਉਹਨਾਂ ਦੀ ਫੜੀ ਤੇ ਸਕੂਟਰੀ ਤੇ ਆਏ ਸਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ ਤੇ ਪਹਿਲਾਂ ਉਹ ਮੂੰਗਫਲੀ ਗੱਚਕ ਆਦਿ ਖਰੀਦਣ ਦਾ ਬਹਾਨਾ ਕਰਨ ਲੱਗ ਪਏ ਅਤੇ ਫਿਰ ਉਹਨਾਂ ਦੇ ਵਿੱਚੋਂ ਇੱਕ ਨੇ ਪਿਸਤੌਲ ਕੱਢ ਲਈ ਅਤੇ ਕਿਹਾ ਕਿ ਜੋ ਕੁਝ ਵੀ ਉਹਨਾਂ ਦੇ ਕੋਲ ਹੈ ਕੱਢ ਦਿਓ। ਤਾਂ ਨੌਜਵਾਨ ਆਕਾਸ਼ ਨੇ ਹੋਰ ਅੱਗੇ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
मेरा नाम आकाश है और मैं डिस्ट्रिक्ट बरेली का रहने वाला हूँ। मेरे साथ आधे घंटे पहले यहाँ पर मैं मूंगफली का काम करता हूँ। पिस्टल दिखाकर बंदों ने पैसे खो लिए थे। स्कूटरी से आए थे, एक्टिवा स्कूटरी से आए थे और मुंह बंदिया सी शायद, पिस्टल दिखा के उनने सारे पैसे ले गए। पैसे ऐसे 5-6 हज़ार रुपये होंगे, क्योंकि आज इन किसी को देने थे पैसे। उनको 5 साल काम करते हुए हो गए यहाँ पर। कुछ सौदे के बहाने ली थी, कुछ मूंगफली ली थी, मुँह गजक उजक लेने के बहाने आए थे। फिर उन्होंने पिस्टल दिखा दी थी। पिस्टल दिखाने के बाद बोले सारे पैसे खो के ले गए, बोरी शायद पूरे यहाँ रह गई है, अभी तक नहीं की है।
ਇਹ ਭਾਜੀ, ਮੇਰਾ ਨਾਮ ਬਲਚਰਨ ਸਿੰਘ ਆ ਤੇ ਮੈਂ ਨਵੀਂ ਆਬਾਦੀ ਦਾ ਰਹਿਣ ਵਾਲਾ। ਪਿੱਛੇ ਹੀ ਇਹਨਾਂ ਦੇ ਲਾਗੇ ਹੀ ਮੇਰਾ ਘਰ ਵਾ। ਤੇ ਜਿੱਦਾਂ ਇੱਥੇ ਚੀਕ ਚਿਹਾੜਾ ਜਿਹਾ ਪਿਆ ਤੇ ਅਸੀਂ ਉਸ ਵੇਲੇ ਬੈਕ ਸਾਈਡ ਤੇ ਅਸੀਂ ਖਲੋਤੇ ਹਾਂ ਤੇ ਅਸੀਂ ਜਦੋਂ ਇੱਥੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਇਹ ਭਾਜੀ ਕੋ ਨਾ ਇੱਥੇ ਮੂੰਗਫਲੀ ਲੈਣ ਦੇ ਬਹਾਨੇ ਦੋ ਬੰਦੇ ਆਏ, ਸਕੂਟਰੀ ਲਾਈ ਸੀ ਚਿੱਟੇ ਰੰਗ ਦੀ ਐਕਟਿਵਾ, ਤੇ ਉਹਨਾਂ ਨੇ ਪਹਿਲਾਂ ਇਹਨਾਂ ਕੋਲ ਮੂੰਗਫਲੀ ਮੰਗੀ। ਮੂੰਗਫਲੀ ਲੈਣ ਦੇ ਬਹਾਨੇ ਜਦੋਂ ਉਹਨਾਂ ਨੇ ਵੇਖਿਆ ਕਿ ਬੋਰੀ ਦੇ ਵਿੱਚ ਇਹਨਾਂ ਕੋਲ ਵਾਹਵਾ ਪੈਸੇ ਪਏ ਨੇ, ਉਹਨਾਂ ਨੇ ਮੁੜ ਕੇ ਉਸੇ ਵੇਲੇ ਦੋਵਾਂ ਬੰਦਿਆਂ ਕੋਲ ਪਿਸਟਲ ਹੀ, ਇਹਨਾਂ ਨੂੰ ਪਿਸਟਲ ਦਿਖਾ ਲਈ। ਪਿਸਟਲ ਵਿਖਾਲ ਕੇ ਵਿਚਾਰੇ ਡਰ ਗਏ। ਤੁਹਾਨੂੰ ਪਤਾ ਪਰਦੇਸੀ ਬੰਦੇ ਨੇ, ਇਹ ਡਰ ਗਏ ਤੇ ਇਹਨਾਂ ਨੇ ਪਿੱਛੇ ਹਟ ਗਏ। ਉਹਨਾਂ ਨੇ ਸਣੇ ਬੋਰੀ ਪੈਸੇ ਸਾਰੇ ਚੁੱਕੇ, ਚੁੱਕ ਕੇ ਤੇ ਆ ਫਤਿਹ ਨੰਗਲ ਇੱਧਰ ਨੂੰ ਵਾਲੀ ਸਾਈਡ ਨੂੰ ਭੱਜ ਗਏ। ਭਾਜੀ, ਇਹ ਮੰਗ ਕਰਦਾ ਕਿ ਪ੍ਰਸ਼ਾਸਨ ਨੂੰ, ਇੱਥੇ ਪੁਲਿਸ ਨੂੰ ਬਹੁਤ, ਮਤਲਬ ਹਰ ਜਗ੍ਹਾ ਹੀ ਇਹ ਬਹੁਤ ਬੁਰਾ ਹਾਲ ਆ ਔਰ ਨਸ਼ੇ ਦੇ ਕਰਕੇ ਹੀ ਸਾਰਾ ਕੰਮ ਹੋਇਆ। ਮੇਰੇ ਤੱਕ ਜਿੱਥੋਂ ਤੱਕ ਅੰਦਾਜ਼ਾ ਵਾ ਕਿ ਇਹ ਕੰਮ ਜਿਹੜਾ ਵਾ ਇਹ ਨਸ਼ੇੜੀਆਂ ਦਾ ਹੀ ਹੈਗਾ ਵਾ, ਵੀ ਐਡੀ ਹਿੰਮਤ ਨਾਲ ਜਿਹੜਾ ਨਸ਼ੇੜੀ ਕੰਮ ਕਰ ਗਏ। ਨਸ਼ੇ ਨੂੰ ਜਿੰਨਾ ਚਿਰ ਨੱਥ ਨਹੀਂ ਪਊਗੀ ਔਰ ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਥੋੜੀ ਜੀ ਪੈਰਵਾਈ, ਜਿੱਦਾਂ ਹੁਣ ਇਹ ਚੌਂਕ ਆ ਮੇਨ ਆ ਤੇ ਕੁਛ ਇੱਥੇ ਬੰਦਾ ਪੀਸੀਆਰ ਦਾ ਕੋਈ ਚੌਂਕ ਦੇ ਵਿੱਚ ਬੰਦੇ ਨੂੰ ਮਤਲਬ ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ ਆ। ਹਨੇਰਾ ਹੀ ਇੱਧਰ ਭਾਜੀ, ਇੱਧਰ ਨਾ ਤੇ ਕੋਈ ਇੱਧਰ ਕੋਈ ਲਾਈਟ ਵਾ ਕੋਈ ਮਿਊਨਸੀਪਲ ਵੱਲੋਂ, ਨਾ ਕੋਈ ਵੀ ਕੋਈ ਚੀਜ਼ ਜਗਦੀ ਨਹੀਂ ਆ। ਇਹ ਤੇ ਕੋਈ ਘਰ ਵਾਲਾ ਜਗਾਵੇ ਲਾਈਟ ਦਾ ਪਤਾ ਲੱਗਦਾ ਨਹੀਂ, ਅਦਰਵਾਈਜ਼ ਇੱਥੇ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਵੀ ਕੌਣ ਆ ਰਿਹਾ, ਕੌਣ ਜਾ ਰਿਹਾ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।